ਸੋ ਮੂਸੇ ਦੇ ਵਿੱਚ ਜਾਅਲੀ ਦਸਤਖਤ ਮਾਮਲੇ ਦੇ ਵਿੱਚ ਐਫ ਆਈ ਆਰ ਦਰਜ ਹੋਈ ਹੈ, ਪੁਲਿਸ ਦੇ ਵੱਲੋਂ ਮਾਮਲਾ ਦਰਜ ਕੀਤਾ ਗਿਆ ਹੈ। ਸੋ sidhu moosewala ਦੀ ਮਾਤਾ charankaur ਦੇ ਜਾਅਲੀ ਦਸਤਖਤ ਕਰਕੇ ਪੈਨਸ਼ਨ ਲੈਣ ਦੇ ਮਾਮਲੇ ਦੇ ਵਿੱਚ ਪੁਲਿਸ ਨੇ ਮਾਮਲਾ ਦਰਜ ਕੀਤਾ ਹੈ। ਦੱਸ ਦਈਏ ਕਿ ਪਿੰਡ ਮੂਸੇ ਦੇ ਵਿੱਚ ਜਾਅਲੀ ਅੰਗਹੀਣ ਸਰਟੀਫਿਕੇਟ ਬਣਾ ਕੇ ਪੈਨਸ਼ਨ ਲੈਣ ਦੇ ਲਈ matacharankaur ਦੇ ਜਾਅਲੀ ਦਸਤਖਤ ਕੀਤੇ ਗਏ ਸਨ। ਇਸ ਦੌਰਾਨ ਪਿੰਡ ਮੂਸਾ ਦੇ ਨੰਬਰਦਾਰ ਸੁਖਪਾਲ ਸਿੰਘ ਪਾਲੀ ਨੇ ਜਾਂਚ ਦੇ ਲੈਵਲ ਲਈ ਸਵਾਲ ਖੜੇ ਕੀਤੇ ਹਨ। ਉਹਨਾਂ ਕਿਹਾ ਕਿ ਇਸ ਪਿੱਛੇ ਕੋਈ ਕਈ ਅਫਸਰ ਵੀ ਲੱਗੇ ਹੋਣਗੇ, ਜਾਅਲੀ ਦਸਤਾਵੇਜ਼ ਬਣਾ ਕੇ ਐਂਟਰੀ ਕਰਵਾਉਣ ਦਾ ਵੀ ਵੱਡਾ ਕਾਰਨ ਹੋ ਸਕਦਾ ਹੈ। ਸੋ ਫਿਲਹਾਲ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ।
ਮਸਲਾ ਤਾਂ ਇਹ ਮਹੀਨੇ ਡੇਢ ਮਹੀਨੇ ਦੇ ਮਸਲਾ ਹੈਗਾ ਤੇ ਇਹਨਾਂ ਕੋਈ ਮਤਲਬ ਜਾਅਲੀ ਕੋਈ ਬੰਦਾ ਡਾਕੂਮੈਂਟ ਬਣਾ ਕੇ ਵੀਰਪਾਲ ਆਪਣਾ ਅ, ਸਿੰਘ ਦੇ ਕੋਈ ਬੰਦਾ ਨਾਮ ਦੀ ਕੋਈ ਘਰ ਵਾਲੀ ਹੈ, ਅ, ਆਪਣਾ ਫਾਜ਼ਿਲਕਾ ਦਾ ਪਿੰਡ ਆ ਲਾਧੂਕਾ, ਉੱਥੋਂ ਦਾ ਕੋਈ ਲੇਡੀਜ਼ ਹੈ ਇਹ, ਤੇ ਮਤਲਬ ਜਾਅਲੀ ਡਾਕੂਮੈਂਟ ਬਣਾ ਕੇ ਪੈਨਸ਼ਨ ਲਵਾ ਰਿਹਾ ਸੀਗਾ। ਤੇ ਜਦੋਂ ਫਾਰਮ ਸੀਡੀਪੀਓ ਦਫ਼ਤਰ ਪਹੁੰਚੇ ਤਾਂ ਵੈਰੀਫਿਕੇਸ਼ਨ ਵਾਸਤੇ ਮੂਸੇ ਆਏ, ਤੇ ਜਦੋਂ ਮੂਸੇ ਅਸੀਂ ਵੈਰੀਫਾਈ ਕਿਸੇ ਕੀਤੀ ਉਹਦੀ ਤਾਂ ਉਹ ਜਾਅਲੀ ਸੀ ਸਾਰਾ ਕੁਝ। ਤਾਂ ਜਦੋਂ ਅਸੀਂ ਸੀਡੀਪੀਓ ਦਫ਼ਤਰ ਪਹੁੰਚੇ, ਸਾਰਾ ਰਿਕਾਰਡ ਕਢਾਇਆ ਤਾਂ ਮੋਹਰ ਕਿਹਨੇ ਲਾਈ ਸੀ, ਮੋਹਰ ਵੀ ਜਾਅਲੀ ਸੀਗੀ। ਤਾਂ ਉਸ ਕਰਕੇ ਐਸਐਸਪੀ ਦਫ਼ਤਰ ਨੇ ਆਪਣੇ ਮਾਨਸਾ ਨਾਲ ਤਾਲਮੇਲ ਕੀਤਾ ਤਾਂ ਉਹਨਾਂ ਨੇ ਸਾਡੀ ਐਪਲੀਕੇਸ਼ਨ ਲੈ ਕੇ ਇਨਕੁਆਇਰੀ ਸ਼ੁਰੂ ਕਰਤੀ। ਤਾਂ ਅਸੀਂ ਬੈਂਕ ਜਾ ਕੇ ਪਤਾ ਕੀਤਾ ਜਦੋਂ ਵੀ ਉਹ ਅਹ, ਖਾਤਾ ਕਿਹੜੇ ਪਿੰਡ ਤੋਂ ਟ੍ਰਾਂਸਫਰ ਹੋਇਆ, ਤਾਂ ਉਹ ਫਾਜ਼ਿਲਕਾ ਦਾ ਸੀਗਾ, ਪਿੰਡ ਲਾਧੂਕਾ ਉੱਥੋਂ ਹੋਇਆ ਸੀ। ਤੇ ਇਹ ਅੱਜ ਇਹਦੀ ਛਾਣਬੀਣ ਕਰਕੇ ਮੇਰੇ ਹਿਸਾਬ ਨਾਲ ਐਫ ਆਰ ਹੋਈ ਹੈ ਤੇ ਇਹਦੀ ਅਗਲੀ ਜਿਹੜੀ ਛਾਣਬੀਣ ਹੋਣੀ ਹੈ ਅਗਲੇ ਦਿਨਾਂ 'ਚ ਪਤਾ ਲੱਗ ਜੂ ਵੀ ਕਿਹਨਾਂ ਨੇ ਕੀਤਾ ਹੈਗਾ ਤੇ ਉਹ ਪੁਲਿਸ ਲੱਗੀ ਹੋਈ ਹੈ। ਸੋ ਇੰਨੀ ਕੁ ਮਸਲਾ ਸੀ ਜੀ।
ਮੂਸੇ ਵਾਲਾ ਕੇਸ ਇਹ ਹੈ, ਕਿਸੇ ਨਾ ਪਰਮਜੀਤ ਕੌਰ ਵਾਈਫ ਆਫ ਵੀਰਪਾਲ ਸਿੰਘ ਵਾਸੀ ਮੂਸਾ ਦੇ ਨਾਂ ਤੇ ਕਿਸੇ ਲੇਡੀ ਨੇ ਅੰਗਹੀਣ ਦੀ ਪੈਨਸ਼ਨ ਲਵਾਉਣ ਵਾਸਤੇ ਅਪਲਾਈ ਕੀਤਾ ਸੀ ਸੀਡੀਪੀਓ ਦਫ਼ਤਰ ਮਾਨਸਾ ਵਿੱਚ। ਉਹਨਾਂ ਨੇ ਸਰਪੰਚ ਦੀ ਇੱਕ ਮੋਹਰ ਤੇ ਦਸਤਖਤ ਵੀ ਜਾਅਲੀ ਕੀਤੇ, ਬਾਕੀ ਸਾਰੇ ਡਾਕੂਮੈਂਟ ਹੀ ਜਾਅਲੀ ਤਿਆਰ ਕੀਤੇ ਕਿਸੇ ਨਾਮਲੂਮ ਔਰਤ ਨੇ। ਜਿਹੜਾ ਇਹਦੀ ਫਿਰ ਜਦੋਂ ਉਹਦੇ ਸਰਪੰਚ ਪਿੰਡ 'ਚ ਪਤਾ ਲੱਗਿਆ, ਸਰਪੰਚ ਦੇ ਘਰ ਆਏ ਨੇ, ਲੇਡੀ ਸਰਪੰਚ ਹੈ charankaur, ਉਹਦੇ ਘਰ ਵਾਲੇ balkaur singh ਨੇ ਦਰਖਾਸਤ ਦਿੱਤੀ ਮਾਨਯੋਗ ਐਸਐਸਪੀ ਸਾਹਿਬ ਨੂੰ। ਐਸਐਸਪੀ ਸਾਹਿਬ ਨੇ ਅੱਗੇ ਡਿਪਟੀ ਸਾਹਿਬ ਨੇ ਇਹਦੀ ਪੜਤਾਲ ਕੀਤੀ ਤਾਂ ਇਹ ਸਾਰੇ ਡਾਕੂਮੈਂਟ ਜਾਅਲੀ ਪਾਏ ਗਏ, ਜਿਹਦੀ ਪੜਤਾਲ ਉਪਰੰਤ ਇਹ ਮਾਮਲਾ ਦਰਜ ਕੀਤਾ ਵੀ ਕਿਸੇ ਨਾਮਲੂਮ ਔਰਤ ਨੇ ਆਪਣੀ ਅੰਗਹੀਣ ਪੈਨਸ਼ਨ ਲਵਾਉਣ ਵਾਸਤੇ ਸਾਰਾ ਜਾਅਲੀ ਡਾਕੂਮੈਂਟ ਤਿਆਰ ਕੀਤੇ, ਜਿਸ ਸੰਬੰਧੀ ਅਸੀਂ ਐਫ ਆਈ ਆਰ ਦਰਜ ਕਰ ਲਈ। ਅੱਗੇ।